ਪੰਜ ਹਜ਼ਾਰ ਦਾ।
ਮੈਚ ਸਮਾਪਤ।
ਮੈਚ ਸਮਾਪਤ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇਸ ਮੈਚ ਦੇ ਵਿੱਚ ਬਾਠ ਕਲਾਂ ਦੇ ਨੰਬਰ ਨੇ ਬਾਈ ਤੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੇ ਨੰਬਰ ਨੇ ਸਾਢੇ ਅਠਾਈ। ਅੱਜ ਬਾਠ ਕਲਾਂ ਦਾ ਮੇਲਾ ਜਿਹੜਾ ਬੇ ਆਫ ਪਲਾਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਨੇ ਜਿੱਤ ਲਿਆ ਮੇਰੇ ਵੀਰੋ। ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ, ਬਾਰਾਂ ਟੱਚ ਛੇ ਜੱਫੇ, ਹਰਿਆਣੇ ਕਾ ਛੋਰਾ ਸ਼ੀਲੂ ਹਰਿਆਣੇ ਵਾਲਾ ਬਾਠ ਕਲਾਂ ਦੇ ਮੇਲੇ ਤੋਂ ਮੋਟਰਸਾਈਕਲ ਜਿੱਤ ਗਿਆ ਮੇਰੇ ਵੀਰੋ। ਸੋਲਾਂ ਕਬੱਡੀਆਂ, ਚੌਦਾਂ ਨੰਬਰ, ਟਿੱਬੇ ਵਾਲਾ ਬੰਟੀ ਕਹਿੰਦੇ ਬਾਠ ਕਲਾਂ ਦੇ ਕੱਪ ਦਾ ਮੋਟਰਸਾਈਕਲ ਦਾ ਜੇਤੂ ਹੈ ਮੇਰੇ ਵੀਰੋ। ਐਨ ਸਿਰਾ ਲਾ ਗਿਆ ਬੰਟੀ, ਮੈਨੂੰ ਲੱਗਦਾ ਵੀ ਅੱਜ ਪੰਜਾਹ ਗ੍ਰੇਡਾਂ ਪਾ ਗਿਆ, ਐਨ ਬੱਲੇ ਬੱਲੇ ਕਰਵਾ ਗਿਆ ਮੇਰੇ ਵੀਰੋ। ਹਾਂ, ਸਿਰੇ ਦੀ ਕਬੱਡੀ ਖੇਡੀ ਬੰਟੀ ਨੇ, ਸ਼ੀਲੂ ਨੇ, ਬੈਸਟ ਨੇ, ਸਾਰੇ ਖਿਡਾਰੀ ਵਧੀਆ ਖੇਡੇ।
ਆ ਇੱਕ
ਸਾਰੀ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੋਟਲੈਸ ਮੈਕ ਲਿਆ ਦਿਓ ਜੀ। ਸਾਊਂਡ ਵਾਲੇ ਵੀਰੇ, ਇੱਕ ਕੋਰਡਲੈਸ ਮੈਕ ਫੜ ਕੇ ਲਿਆਓ ਜੀ। ਆਪਾਂ ਇੱਧਰ ਸਟੇਜ ਮੋਹਰੇ ਚਾਹੀਦਾ ਜੀ, ਕੋਰਡਲੈਸ ਮੈਕ ਲਿਆ ਦਿਓ ਜੀ ਇੱਕ।
ਹਾਂਜੀ, ਮਾਈਕ ਲੈ ਲਿਓ ਮਾਈਕ।
ਜਾਂ ਵੀਰੇ ਛੋਟੇ ਇੱਕ ਮੈਕ ਫੜ ਕੇ ਲਈ ਗਰਾਊਂਡ ਚੋਂ ਲਿਆ ਦਿਓ ਜੀ। ਕੋਰਡਲੈਸ ਮੈਕ ਲਿਆਈ ਵੀਰੇ ਇੱਕ। ਸੋ ਵੀਰ ਆਪਣਾ ਮਾਨ ਸਨਮਾਨ ਲੈ ਕੇ ਜਾਇਓ ਜੀ, ਜਿਨ੍ਹਾਂ ਨੇ ਮਾਇਆ ਦਿੱਤੀ ਹੈ ਉਹ ਸਨਮਾਨ ਲੈ ਕੇ ਜਾਣ। ਆਪਾਂ ਬਗੀਚਾ ਸਿੰਘ ਜੀ ਪ੍ਰਧਾਨ ਸਾਹਿਬ।